ਜਿਹੜਾ ਜਿੰਮ ਜਾਣ ਦਾ ਚਾਅ ਹੈ ਜਾਂ ਜਿੰਮ ਜਾਂਦੇ ਹੈ, ਉਹਦੇ ਦੇ ਵਿੱਚ ਕਿੰਨਾ ਕੁ ਫਰਕ ਹੈ ਵੀ ਯਾਨੀ ਕਿ ਜੇ ਜਿੰਮ ਜਾਈ ਜਾਏ ਤੇ ਉਹ YOGA ਦਾ ਕੰਮ ਕਰ ਸਕਦਾ ਹੈ?
ਬੇਸਿਕਲੀ ਜੇ ਤੁਸੀਂ ਦੇਖੋਗੇ ਨਾ, ਇਹ ਬੋਡੀ ਆਪਾਂ ਨੂੰ ਫ੍ਰੀ ਮਿਲੀ ਹੈ ਰੱਬ ਵੱਲੋਂ ਜਾਂ ਨੇਚਰ ਵੱਲੋਂ, ਤੇ ਫ੍ਰੀ ਦੀ ਚੀਜ਼ ਦੀ ਵੈਲਿਊ ਨਹੀਂ ਹੁੰਦੀ, ਨਾ ਤਾਂ ਤੰਦਰੁਸਤੀ ਰਹਿੰਦੀ, ਨਾ ਪੈਸਾ ਰਹਿੰਦਾ, ਤੇ ਬਾਅਦ ਚ ਗਾਲਾਂ ਕੱਢਦੇ।
ਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਉਹ ਜ਼ਿਆਦਾ ਕੌਨਸ਼ੀਅਸ ਨਹੀਂ ਹੈਗੇ।
ਵੀ YOGA ਕਰਨੀ ਹੈ ਜਾਂ ਕਿੱਦਾਂ ਤੁਸੀਂ ਵੀ ਇਸ ਵੱਲ ਜਾਣਾ ਜਾਂ ਲੋਕਾਂ ਨੂੰ ਇਸ ਵੱਲ ਮੋਟੀਵੇਟ ਕਰਨਾ ਹੈ ਵੀ YOGA ਕਰਨ ਉਹ, ਵੀ ਤੁਹਾਨੂੰ ਕਦੋਂ ਇਹ ਮਹਿਸੂਸ ਹੋਇਆ ਇਹ? ਤੇ ਉਹ ਖੇਡ ਨਾਲ ਤਾਂ ਯੋਗ ਮੈਡੀਟੇਸ਼ਨ ਦਾ ਹੈ ਕੁਛ ਵੀ ਰਿਲੇਸ਼ਨ ਜਾਂ YOGA ਨਾਲ ਹੀ ਹੈ?
ਨਹੀਂ, ਦੇਖੋ, ਜਿਹੜਾ ਮੈਡੀਟੇਸ਼ਨ ਹੈ ਉਹ YOGA ਦਾ ਹੀ ਪਾਰਟ ਹੈ।
ਜੀ।
ਬੇਸਿਕਲੀ ਲੋਕ ਕਨਫਿਊਜ਼ ਕਿਸ ਚ ਕਰ ਜਾਂਦੇ ਆ, ਆਸਨ ਤੇ YOGA ਚ।
YOGA 'ਚ।
ਉਹ ਮੰਨਦੇ ਆ ਵੀ ਸਿਰਫ ਆਸਨ ਕਰਨਾ ਹੀ YOGA ਹੈ ਨਾ। ਮੈਡੀਟੇਸ਼ਨ, ਪ੍ਰਾਣਾਯਾਮਾ, ਸਮਾਧੀ, ਆਸਨ, ਇਹ ਸਾਰਾ ਯੋਗ ਦਾ ਹੀ ਇੱਕ ਪਾਰਟ ਹੈ, ਇਹ ਕੋਈ ਅਲੱਗ ਨਹੀਂ ਹੈਗਾ।
ਜੀ।
ਜਿਮ 'ਚ ਅਸੀਂ ਸਿਰਫ ਫਿਜ਼ੀਕਲ FITNESS ਤੇ ਧਿਆਨ ਦਿੰਦੇ, ਮਿਊਜ਼ਿਕ ਚੱਲਦਾ ਹੁੰਦਾ ਹੈ, ਆਪਣਾ ਦਿਮਾਗ ਕਿਤੇ ਹੋਰ ਹੁੰਦਾ ਹੈ, ਆਪਾਂ weight lifting ਕਰ ਰਹੇ ਹਾਂ ਜਾਂ ਕਾਰਡੀਓ ਕਰ ਰਹੇ ਹਾਂ, ਕੁਝ ਵੀ ਸਿੰਕ 'ਚ ਨਹੀਂ ਹੈਗਾ, ਬਸ ਕਰ ਰਹੇ ਹਾਂ। Your physical fitness as well as your mental fitness, ਦੋਨਾਂ ਨੂੰ ਜੋੜ ਦਿੰਦਾ, ਤਾਂ ਹੀ ਇਹਨੂੰ YOGA ਕਿਹਾ ਜਾਂਦਾ।
ਜੀ।
YOGA ਮਤਲਬ ਯੋਗ, ਜਿਹੜਾ ਜੋੜਦਾ ਹੈ।
24-25 ਸਾਲ ਤੱਕ ਤਾਂ ਬੱਚੇ ਦੇ ਵਿੱਚ ਜਨੂੰਨ ਹੁੰਦਾ ਮੈਂ ਜਿੰਮ ਕਰਨੀ, ਜਿੰਮ ਕਰਨੀ, ਤੇ ਵੀ ਉਹਦੇ ਨਾਲ ਕਰੀ ਜਾਣਾ ਚਾਹੀਦਾ ਉਹਨੂੰ ਜਾਂ 24 ਤੋਂ ਬਾਅਦ ਕਰ ਲਵੇ?
ਹਾਂਜੀ। ਨਹੀਂ, ਇਹਦਾ ਤਾਂ ਬੱਚੇ ਨੂੰ ਬਚਪਨ ਤੋਂ ਹੀ ਸ਼ੁਰੂ ਕਰਨਾ ਚਾਹੀਦਾ।
ਬਚਪਨ ਤੋਂ ਸਿਖਾਈਏ, ਪਰ ਉਹ ਤਾਂ ਪੇਰੈਂਟਸ ਹੀ ਨਹੀਂ ਸਿਖਾਉਂਦੇ, ਫਿਰ ਦੱਸਦੇ ਨਹੀਂ, ਫਿਰ ਹੋਰ ਕੰਮਾਂ 'ਚ ਲਾਈ ਰੱਖਦੇ ਆ ਇੱਦਾਂ।
ਯੈਸ, ਫਿਰ ਉਹ ਪੇਰੈਂਟਸ ਦੀ ਗਲਤੀ ਹੈ ਨਾ।
ਅੱਜ ਕੱਲ੍ਹ ਹਰ ਬੰਦਾ HEALTH ਕੌਂਸ਼ੀਅਸ ਹੈ ਤੇ ਬਿਜ਼ੀ ਵੀ ਬਹੁਤ ਹੈ, ਟਾਈਮ ਨਹੀਂ ਹੈ ਉਹਦੇ ਕੋਲ। ਯੂਥ ਅੱਜ ਕੱਲ੍ਹ ਜਦ ਸੋਚ ਰਿਹਾ ਵੀ ਮੈਂ ਅੱਧਾ ਘੰਟਾ ਜਿੰਮ ਚਲੇ ਜਾਵਾਂ ਤੇ ਬਹੁਤ ਹੈ ਮੇਰੇ ਲਈ। ਤੇ ਅਜਿਹੇ ਕਈ ਸਵਾਲ ਨੇ ਵੀ HEALTH ਨੂੰ ਕਿਵੇਂ ਠੀਕ ਰੱਖਿਆ ਜਾਏ ਯੂਥ ਦੇ ਲਈ, ਖਾਸ ਕਰਕੇ ਵੀ ਉਹ ਜਿਵੇਂ ਉਹ ਅੱਜ ਕੱਲ੍ਹ ਸਟੱਡੀਜ਼ ਦਾ ਬੜਾ ਪ੍ਰੈਸ਼ਰ ਹੈ ਉਹਨਾਂ 'ਤੇ, ਤੇ ਹੋਰ ਵੀ ਜਿਹੜੀ ਜ਼ਿੰਮੇਵਾਰੀਆਂ ਉਹਨਾਂ 'ਤੇ, ਤੇ ਉਸ ਸਿਚੁਏਸ਼ਨ ਦੇ ਵਿੱਚ ਕੀ ਜਿੰਮ ਹੀ ਜਾਣਾ ਬਹੁਤ ਹੈ? ਤੇ ਇਹੋ ਜਿਹੇ ਹੋਰ ਵੀ HEALTH ਨੂੰ ਲੈ ਕੇ ਕਈ ਸਵਾਲ ਸਾਡੇ ਕੋਲ ਜਿਹੜੇ ਜ਼ਿਹਨ ਦੇ ਵਿੱਚ ਹੋਣਗੇ, ਜਾਂ ਕਿਵੇਂ ਅਸੀਂ ਜਿਵੇਂ ਜਿਵੇਂ ਬੱਚਾ ਕੋਈ 20 ਸਾਲ ਦਾ ਹੈ ਤੇ ਉਹ ਕਹੇ ਵੀ ਮੈਂ 40 ਸਾਲ ਦੇ ਵਿੱਚ ਵੀ ਉੱਦਾਂ ਦਾ ਹੀ ਫਿਟ ਰਹਾਂ, ਤੇ ਅਜਿਹੇ ਕਈ ਸਵਾਲਾਂ ਦੇ ਅਸੀਂ ਜਵਾਬ ਲਵਾਂਗੇ। ਸਾਡੇ ਨਾਲ YOGA ਐਕਸਪਰਟ ਤੇ ਹੋਰ ਵੀ ਕਈ ਖੂਬੀਆਂ ਨੇ ਇਹਨਾਂ ਦੇ, ਰਾਈਟਰ ਵੀ ਨੇ ਤੇ ਬੈਂਕਰਸ ਵੀ ਨੇ, ਤੇ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਅੱਜ ਆਏ ਨੇ ਵਿਨੀਤ ਕੇ ਬੰਸਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਬੰਸਲ ਜੀ।
ਧੰਨਵਾਦ ਜੀ।
ਤੇ ਮੈਂ ਇਹ ਜਾਣਨਾ ਚਾਹਾਂਗਾ ਵੀ ਜਿਹੜਾ ਯੂਥ ਹੈ ਵੀ ਕਿਆ YOGA, ਯਾਨੀ ਕਿ ਤੁਸੀਂ ਜਿਵੇਂ ਕਰਵਾਉਂਦੇ ਹੋ ਜਾਂ YOGA ਦੇ ਲਈ ਤੁਸੀਂ ਕਹਿੰਦੇ ਹੋ ਲੋਕਾਂ ਨੂੰ ਵੀ ਬੱਚਿਆਂ ਦੇ ਵਿੱਚ ਜਿਹੜਾ ਜਿੰਮ ਜਾਣ ਦਾ ਚਾਅ ਹੈ ਜਾਂ ਜਿੰਮ ਜਾਂਦੇ ਹੈ, ਉਹਦੇ ਦੇ ਵਿੱਚ ਕਿੰਨਾ ਕੁ ਫਰਕ ਹੈ ਵੀ ਯਾਨੀ ਕਿ ਜੇ ਜਿੰਮ ਜਾਈ ਜਾਏ ਤੇ ਉਹ YOGA ਦਾ ਕੰਮ ਕਰ ਸਕਦਾ ਹੈ?
ਦੇਖੋ, ਬਿਲਕੁਲ, ਹਾਲਾਂਕਿ ਮੈਂ ਇਸ ਗੱਲ ਤੋਂ ਐਗਰੀ ਨਹੀਂ ਕਰਦਾ ਵੀ ਲੋਕਾਂ ਨੂੰ ਤੰਦਰੁਸਤੀ ਦੀ ਪਰਵਾਹ ਹੈ ਜਾਂ ਫਿਰ ਉਹ ਸੋਚ ਰਹੇ।
ਹਾਂਜੀ। ਜੀ।
ਬੇਸਿਕਲੀ ਜੇ ਤੁਸੀਂ ਦੇਖੋਗੇ ਨਾ, ਇਹ ਬੋਡੀ ਆਪਾਂ ਨੂੰ ਫ੍ਰੀ ਮਿਲੀ ਹੈ ਰੱਬ ਵੱਲੋਂ ਜਾਂ ਨੇਚਰ ਵੱਲੋਂ, ਤੇ ਫ੍ਰੀ ਦੀ ਚੀਜ਼ ਦੀ ਵੈਲਿਊ ਨਹੀਂ ਹੁੰਦੀ, ਲੋਕ ਪਤਾ ਕੀ ਕਰਦੇ?
ਜੀ। ਜੀ, ਬਿਲਕੁਲ ਬਿਲਕੁਲ।
ਸਾਰੀ ਜ਼ਿੰਦਗੀ ਇਸ ਨੂੰ ਯੂਜ਼ ਕਰਦੇ, ਯੂਜ਼ ਨਹੀਂ ਕਰਦੇ, ਮਿਸਯੂਜ਼ ਕਰਦੇ, ਇਹਨੂੰ ਖਰਾਬ ਕਰ ਲੈਂਦੇ ਆ ਪੈਸਾ ਕਮਾਉਣ ਵਾਸਤੇ। ਬਾਅਦ ਚ ਉਹ ਪੈਸਾ ਯੂਜ਼ ਕਰਦੇ ਆ ਇਸ ਬੋਡੀ ਨੂੰ ਦੁਬਾਰਾ ਠੀਕ ਕਰਨ ਵਾਸਤੇ। ਨਾ ਤਾਂ ਤੰਦਰੁਸਤੀ ਰਹਿੰਦੀ, ਨਾ ਪੈਸਾ ਰਹਿੰਦਾ, ਤੇ ਬਾਅਦ ਚ ਗਾਲਾਂ ਕੱਢਦੇ। ਤੇ ਇਸ ਕਰਕੇ ਉਹ ਜ਼ਿਆਦਾ ਕੌਨਸ਼ੀਅਸ ਨਹੀਂ ਹੈਗੇ। ਉਹ ਤਾਂ ਸਾਡੇ ਵਰਗੇ ਲੋਕ ਹੈਗੇ ਆ ਜਾਂ ਫਿਰ ਡਾਕਟਰਸ ਹੈ ਜਾਂ ਜਿਹੜੇ YOGA ਟੀਚਰਸ ਹੈ, GYM ਐਕਸਪਰਟਸ ਹੈ, ਹੈ ਨਾ, ਉਹ ਬਾਰ-ਬਾਰ ਇਹੀ ਕਹਿੰਦੇ ਰਹਿੰਦੇ ਆ ਕਿ ਪਲੀਜ਼ ਧਿਆਨ ਦਿਓ, ਇਹ ਕੁਦਰਤ ਦੀ ਦਿੱਤੀ ਆਪਾਂ ਨੂੰ ਸਭ ਤੋਂ ਵੱਡੀ ਬਖਸ਼ੀਸ਼ ਹੈ।
ਨਹੀਂ, ਤੁਹਾਨੂੰ ਕਦੋਂ ਯਾਨੀ ਕਿ ਲੱਗਿਆ ਵੀ ਇਹ ਵੀ ਮੈਂ ਵੀ YOGA ਕਰਨੀ ਹੈ, ਜਾਂ ਕਿੱਦਾਂ ਤੁਸੀਂ ਵੀ ਇਸ ਵੱਲ ਜਾਣਾ ਜਾਂ ਲੋਕਾਂ ਨੂੰ ਇਸ ਵੱਲ ਮੋਟੀਵੇਟ ਕਰਨਾ ਹੈ ਵੀ YOGA ਕਰਨ ਉਹ, ਵੀ ਤੁਹਾਨੂੰ ਕਦੋਂ ਇਹ ਮਹਿਸੂਸ ਹੋਇਆ ਇਹ?
ਰਾਮ ਜੀ, ਇਹ ਗੱਲ ਬਹੁਤ ਪੁਰਾਣੀ ਹੈ। ਬੈਕ ਇਨ 2012, 2012 ਚ ਮੈਂ ਦਰਿਆਗੰਜ ਦਿੱਲੀ ਰਹਿੰਦਾ ਹੁੰਦਾ ਸੀ।
ਹੂੰ
ਉਸ ਟਾਈਮ ਮੈਨੂੰ ਬੈਕ ਦੀ ਬਹੁਤ ਪ੍ਰੋਬਲਮ ਸੀ, ਬੈਕ ਦੀ ਬਹੁਤ ਪ੍ਰੋਬਲਮ ਸੀ, ਸਰਵਾਈਕਲ ਹੁੰਦਾ ਸੀ। ਆਫਿਸ 'ਚ ਬੈਠੇ ਬੈਠੇ ਪੇਨ ਹੋ ਜਾਂਦਾ ਸੀ ਤੇ ਫਿਰ ਮੈਨੂੰ ਘਰੇ ਜਾਣਾ ਪੈਂਦਾ ਸੀ ਕੰਮ ਛੱਡ ਕੇ, ਜਿੱਦਾਂ ਵੀ ਮੈਂ ਬੈਠਾ, ਐਨੀ ਸੀਵੀਅਰ। ਫਿਰ ਮੈਂ ਉੱਥੇ ਕਿਸੇ ਡਾਕਟਰਸ ਨੂੰ ਦਿਖਾਇਆ, ਡਾਕਟਰ ਚੌਹਾਨ ਹੈ ਉੱਥੇ, ਬਹੁਤ ਫੇਮਸ ਡਾਕਟਰ ਹੈ। ਉਹਨਾਂ ਨੂੰ ਮੈਂ ਜਿੱਦਾਂ ਇਲਾਜ ਕਰਾਇਆ, ਦਿਖਾਇਆ, ਤੇ ਉਹਨਾਂ ਨੇ ਮੈਨੂੰ ਡਰਾਤਾ।
ਹੂੰ
ਉਹ ਕਹਿੰਦੇ, "ਵਿਨੀਤ ਜੀ, 40 ਤੱਕ ਪਹੁੰਚਦੇ ਪਹੁੰਚਦੇ ਤੁਸੀਂ ਬੈੱਡ ਰਿਡਨ ਹੋ ਜਾਣਾ, ਤੁਸੀਂ ਉੱਠ ਨਹੀਂ ਸਕਦੇ।"
ਅੱਛਾ ਜੀ।
ਮੈਂ ਬਹੁਤ ਘਬਰਾ ਗਿਆ ਵੀ ਯਾਰ ਇਹ ਕੀ, ਆਈ ਵਾਸ ਯੰਗ ਤੇ ਵੀ 40 ਤੱਕ ਪਹੁੰਚਦਾ ਪਹੁੰਚਦਾ ਮੈਂ ਬੈੱਡ ਰਿਡਨ ਹੋ ਜਾਊਂ।
ਹੂੰ
ਤੇ ਉਸ ਟਾਈਮ ਮੇਰਾ ਥੋੜਾ weight ਵੀ ਜ਼ਿਆਦਾ ਹੁੰਦਾ ਸੀ। ਬਾਅਦ ਚ ਮੈਨੂੰ ਜਿਹੜਾ ਫਿਰ ਮੈਂ GYM ਹਲਕਾ ਫੁਲਕਾ ਸ਼ੁਰੂ ਕੀਤਾ, ਕਾਰਡੀਓ ਕਰਨਾ ਸ਼ੁਰੂ ਕੀਤਾ। ਕਿਸੇ ਟਾਈਮ ਮੇਰੇ ਫਿਰ YOGA, ਜਿਹੜੇ ਮੇਰੇ GYM ਟ੍ਰੇਨਰ ਸੀ, ਉਹਨਾਂ ਨੂੰ ਮੈਨੂੰ ਕਿਹਾ ਵੀ ਤੁਸੀਂ YOGA ਟਰਾਈ ਕਰੋ। ਹਾਲਾਂਕਿ ਪ੍ਰੋਬਲਮ ਮੈਨੂੰ ਬੈਕ ਦੀ, ਸਰਵਾਈਕਲ ਦੀ ਰਹੀ ਹੈ 2017-18 ਚ। 2017 ਚ ਹੀ ਫਿਰ ਮੈਂ YOGA ਸ਼ੁਰੂ ਕੀਤਾ ਤੇ ਜਦੋਂ ਦਾ ਮੈਂ YOGA ਸ਼ੁਰੂ ਕੀਤਾ, ਮੈਂ ਰਿਜ਼ਲਟਸ ਦੇਖੇ ਆਪਣੇ ਆਪ ਵਿਜ਼ੀਬਲ, ਆਪਣੇ ਆਪ ਤੇ ਇੰਪਲੀਮੈਂਟ ਹੁੰਦੇ ਹੋਏ। ਮਤਲਬ within a span of 6 month or 8 months ਮੈਨੂੰ ਯਾਦ ਵੀ ਨਹੀਂ ਰਿਹਾ ਵੀ ਮੇਰੇ ਕਦੇ ਇਹੋ ਜਿਹੀ ਪ੍ਰੋਬਲਮ ਸੀ।
ਅੱਛਾ, ਯਾਨੀ ਕਿ ਵੀ ਇਹ ਉਦੋਂ ਤੋਂ ਤੁਸੀਂ ਰੈਗੂਲਰ ਕਰ ਰਹੇ ਹੋ?
ਯੈਸ, ਉਦੋਂ ਤੋਂ ਸਿਖਾ ਵੀ ਰਿਹਾ ਤਾਂ ਕਿਉਂ ਮੈਨੂੰ ਰਿਜ਼ਲਟਸ ਮਿਲੇ ਨਾ।
ਅੱਛਾ। ਹੂੰ ਹੂੰ ਹੂੰ
ਫਿਰ ਲੋਕਾਂ ਦੀ ਪ੍ਰੋਬਲਮ ਠੀਕ ਹੁੰਦੀ ਗਈ, ਜਿਹੜੇ ਮੇਰੇ ਕੋਲ ਸਟੂਡੈਂਟਸ ਆਉਂਦੇ ਸੀ, ਹੈ ਨਾ।
ਹੂੰ।
ਕਈ ਸੌ ਲੋਕਾਂ ਦਾ ਸਾਡੇ ਕੋਲ ਗਰੁੱਪ ਹੈ। ਕਿਸੇ ਦੀ ਬੀਪੀ ਠੀਕ ਹੋਈ, ਕਿਸੇ ਦੀ ਸ਼ੂਗਰ ਠੀਕ ਹੋਈ, ਕਿਸੇ ਨੂੰ ਬੈਕ ਪ੍ਰੋਬਲਮ ਠੀਕ ਹੋਈ।
ਅੱਛਾ, ਇੱਕ YOGA ਦਾ ਕਹਿੰਦੇ ਵੀ ਖੁੱਲੀ ਥਾਂ ਤੇ ਕਰੋ ਜਾਂ ਕੋਈ ਕਮਰੇ 'ਚ ਕਰੋ ਜਾਂ ਵੀ ਏਸੀ ਕਮਰੇ 'ਚ ਕਰੋ ਜਾਂ ਇੱਦਾਂ ਦਾ ਕੋਈ?
ਨਹੀਂ, ਐਦਾਂ ਦਾ ਕੁਝ ਵੀ ਨਹੀਂ, ਬਸ ਤੁਸੀਂ ਕੁਝ ਕਰੋ। ਇਨਫੈਕਟ ਮੈਂ ਤਾਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਇਕੱਲਾ YOGA ਹੀ ਕਰੋ।
ਅੱਛਾ, ਕਿਤੇ ਵੀ। ਹੂੰ ਹੂੰ।
ਮੈਂ ਕਹਿੰਦਾ ਜੋ ਕੁਝ ਵੀ ਤੁਸੀਂ ਕਰ ਸਕਦੇ ਹੋ ਆਊਟਡੋਰ ਐਕਟੀਵਿਟੀ, ਤੁਸੀਂ ਸੈਰ ਕਰੋ, ਹੈ ਨਾ, ਤੁਸੀਂ ਬੈਡਮਿੰਟਨ ਖੇਲੋ, ਫੁੱਟਬਾਲ, ਕੋਈ ਵੀ ਸਪੋਰਟਸ ਖੇਡੋ।
ਨਹੀਂ, ਜਿਵੇਂ ਕਹਿੰਦੇ ਨੇ ਵੀ ਇੱਕ ਮੈਡੀਟੇਸ਼ਨ ਨਾਲ ਜੁੜਿਆ ਇੱਕ YOGA ਨੂੰ ਮੰਨਦੇ ਆ, ਤੇ ਉਹ ਖੇਡ ਨਾਲ ਤਾਂ ਯੋਗ ਮੈਡੀਟੇਸ਼ਨ ਦਾ ਹੈ ਕੁਝ ਵੀ ਰਿਲੇਸ਼ਨ ਜਾਂ YOGA ਨਾਲ ਹੀ ਹੈ?
ਬਿਲਕੁਲ। ਬਿਲਕੁਲ। ਨਹੀਂ, ਦੇਖੋ, ਜਿਹੜਾ ਮੈਡੀਟੇਸ਼ਨ ਹੈ ਉਹ YOGA ਦਾ ਹੀ ਪਾਰਟ ਹੈ।
ਜੀ।
ਬੇਸਿਕਲੀ ਲੋਕ ਕਨਫਿਊਜ਼ ਕਿਸ ਚ ਕਰ ਜਾਂਦੇ ਆ, ਆਸਨ ਤੇ YOGA ਚ।
YOGA 'ਚ।
ਉਹ ਮੰਨਦੇ ਆ ਵੀ ਸਿਰਫ ਆਸਨ ਕਰਨਾ ਹੀ YOGA ਹੈ ਨਾ। ਮੈਡੀਟੇਸ਼ਨ, ਪ੍ਰਾਣਾਯਾਮਾ, ਸਮਾਧੀ, ਆਸਨ, ਇਹ ਸਾਰਾ ਯੋਗ ਦਾ ਹੀ ਇੱਕ ਪਾਰਟ ਹੈ, ਇਹ ਕੋਈ ਅਲੱਗ ਨਹੀਂ ਹੈਗਾ। ਤੇ ਮੈਂ ਓਵਰਆਲ ਤੰਦਰੁਸਤੀ ਦੀ ਗੱਲ ਕਰ ਰਿਹਾ ਵੀ ਜੇ ਤੁਸੀਂ ਤੰਦਰੁਸਤ ਰਹਿਣਾ ਹੈ, ਮੈਂ ਕੱਲਾ ਇਹ ਨਹੀਂ ਕਹਿ ਰਿਹਾ ਵੀ ਤੁਸੀਂ YOGA ਕਰੋ, ਕੁਝ ਵੀ ਕਰੋ, ਬਟ ਕੁਝ ਕਰੋ, ਬਾਹਰ ਨਿਕਲੋ, ਦੁਨੀਆ ਨੂੰ ਦੇਖੋ।
ਨਹੀਂ, ਜਿਵੇਂ ਅੱਛਾ, ਇੱਕ ਹੋਰ ਚੀਜ਼ ਹੈ ਵੀ ਜਿਵੇਂ ਘਰ ਦੇ ਵਿੱਚ ਕੋਈ ਮਿਊਜ਼ਿਕ ਲਾਈਟ ਚਲਾ ਲਓ, ਜਿਵੇਂ ਮਤਲਬ ਜਿਮ 'ਚ ਅਸੀਂ ਜਾਂਦੇ, ਫੁੱਲ ਲਾਊਡਲੀ ਮਿਊਜ਼ਿਕ ਚੱਲਿਆ ਹੁੰਦਾ, ਇੱਦਾਂ YOGA ਲਈ ਵੀ ਕੋਈ ਮਿਊਜ਼ਿਕ ਚਲਾ ਕੇ ਰੱਖੇ ਬੱਚਾ ਜਾਂ ਕੁਝ ਇੱਦਾਂ, ਜਾਂ ਅੰਦਰ ਕੁਝ ਮੈਡੀਟੇਸ਼ਨ ਕਰਦਾ ਰਹੇ?
ਇਹ ਤੁਸੀਂ ਨਾ ਬਹੁਤ ਅੱਛਾ ਸਵਾਲ ਐਕਚੁਅਲੀ ਪੁੱਛਿਆ। ਜਿਮ ਤੇ YOGA ਨਾ ਬਿਲਕੁਲ ਡਿਫਰੈਂਟ ਹੈ। ਜਿਮ 'ਚ ਅਸੀਂ ਸਿਰਫ ਫਿਜ਼ੀਕਲ FITNESS ਤੇ ਧਿਆਨ ਦਿੰਦੇ, ਮਿਊਜ਼ਿਕ ਚੱਲਦਾ ਹੁੰਦਾ ਹੈ, ਆਪਣਾ ਦਿਮਾਗ ਕਿਤੇ ਹੋਰ ਹੁੰਦਾ ਹੈ, ਆਪਾਂ weight lifting ਕਰ ਰਹੇ ਹਾਂ ਜਾਂ ਕਾਰਡੀਓ ਕਰ ਰਹੇ ਹਾਂ, ਕੁਝ ਵੀ ਸਿੰਕ 'ਚ ਨਹੀਂ ਹੈਗਾ, ਬਸ ਕਰ ਰਹੇ ਹਾਂ ਫॉर ਫਿਜ਼ੀਕਲ FITNESS ਓਨਲੀ।
ਵੀ ਇਹਦੇ ਨਾਲ ਤੁਸੀਂ ਅੰਦਰ ਜਾ ਸਕਦੇ ਹੋ।
ਯੈਸ, YOGA ਨਾਲ ਕੀ ਹੁੰਦਾ ਹੈ ਵੀ not only your body, ਸਿਰਫ ਤੁਹਾਡਾ ਸਰੀਰ ਨਹੀਂ, ਤੁਹਾਡਾ ਦਿਮਾਗ ਵੀ ਉੱਥੇ ਹੋਣਾ ਚਾਹੀਦਾ, ਤੁਹਾਡੀ ਬਰੀਥਿੰਗ ਵੀ ਲੈਅ 'ਚ ਹੋਣੀ ਚਾਹੀਦੀ। ਮਤਲਬ your complete fitness, your physical fitness as well as your mental fitness, ਦੋਨਾਂ ਨੂੰ ਜੋੜ ਦਿੰਦਾ। ਤਾਂ ਹੀ ਇਹਨੂੰ YOGA ਕਿਹਾ ਜਾਂਦਾ। YOGA ਮਤਲਬ ਯੋਗ, ਜਿਹੜਾ ਜੋੜਦਾ ਹੈ।
ਅੱਛਾ, ਇਹਦੇ ਨਾਲ ਕੁਛ ਇੱਦਾਂ ਦਾ ਵੀ ਯਾਨੀ ਕਿ ਲੋਕੀ ਕਈ ਵਾਰ ਸੋਚਦੇ ਵੀ ਨਹੀਂ ਯਾਰ, ਇਹ ਤਾਂ ਵੀ ਕੋਈ ਬੰਦੇ ਨੂੰ ਵੀ ਰਿਲੀਜੀਅਸ ਜਾਂ ਕੋਈ ਟੌਪਿਕ ਹੈਗਾ YOGA.
ਨਾ ਨਾ, ਰਿਲੀਜਨ ਦਾ YOGA ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਨਾ ਨਾ, ਨੋ, ਨਥਿੰਗ। ਹੁਣ ਇਹ ਤੁਸੀਂ ਲਾ ਲਓ, ਇੰਡੀਆ ਤੋਂ ਜਦੋਂ ਮੈਂ ਆਪਣਾ YOGA ਕੋਰਸ ਕੀਤਾ ਸੀ ਬੰਗਲੌਰ 'ਚ ਅਰਾਊਂਡ 7 ਇਅਰਸ ਬੈਕ, ਜਿਹੜਾ ਸਾਡਾ ਬੈਚ ਸੀ ਉਸ 'ਚ most of the students were foreigners. ਸਾਡੇ 50 ਦੇ ਬੈਚ I think 30 ਜਾਂ 32 ਫੋਰਨਰ ਸੀਗੇ, ਬਾਕੀ ਸਾਰੇ ਇੰਡੀਅਨ ਸੀਗੇ। ਤੇ ਲੋਕ ਇਧਰੋਂ ਇੰਡੀਆ 'ਚ ਸਿੱਖਣ ਆਉਂਦੇ ਹੈ, because ਧਰਮ ਦਾ ਕੋਈ ਲੈਣਾ ਦੇਣਾ ਨਹੀਂ ਹੈ ਨਾ। ਤੇ ਉੱਥੇ ਬਾਹਰ ਜਾ ਕੇ ਲੋਕ ਐਨੇ ਅਵੇਅਰ ਹੈ YOGA ਵਾਸਤੇ, ਈਵਨ ਇੰਡੀਆ 'ਚ ਐਨੇ ਹੈ ਨਹੀਂ।
ਯਾਨੀ ਕਿ ਵੀ ਜਿਮ ਦੇ ਨਾਲ ਵੀ ਕਰਨਾ ਚਾਹੀਦਾ ਜਾਂ ਜਿਮ ਨਾਲ ਹਾਲੇ ਜਦ ਜਿਵੇਂ ਬੱਚਾ 24-25 ਸਾਲ ਤੱਕ ਤਾਂ ਬੱਚੇ ਦੇ ਵਿੱਚ ਜਨੂਨ ਹੁੰਦਾ ਮੈਂ ਜਿਮ ਕਰਨੀ, ਜਿਮ ਕਰਨੀ, ਤੇ ਵੀ ਉਹਦੇ ਨਾਲ ਕਰੀ ਜਾਣਾ ਚਾਹੀਦਾ ਉਹਨੂੰ ਜਾਂ 24 ਤੋਂ ਬਾਅਦ ਕਰ ਲਵੇ?
ਨਹੀਂ, ਇਹਦਾ ਤਾਂ ਬੱਚੇ ਨੂੰ ਬਚਪਨ ਤੋਂ ਹੀ ਸ਼ੁਰੂ ਕਰਨਾ ਚਾਹੀਦਾ, ਯੈਸ।
ਪਰ ਉਹ ਤਾਂ ਪੇਰੈਂਟਸ ਹੀ ਨਹੀਂ ਸਿਖਾਉਂਦੇ, ਫਿਰ ਦੱਸਦੇ ਨਹੀਂ, ਫਿਰ ਹੋਰ ਕੰਮਾਂ 'ਚ ਲਾਈ ਰੱਖਦੇ ਆ।
ਫਿਰ ਉਹ ਪੇਰੈਂਟਸ ਦੀ ਗਲਤੀ ਹੈ ਨਾ। ਇਸੇ ਵਾਸਤੇ ਤਾਂ ਅਸੀਂ ਅਵੇਅਰ ਕਰ ਰਹੇ ਹਾਂ, because ਹੁੰਦਾ ਕੀ ਹੈ, ਦੇਖੋ, 24-25 ਸਾਲ ਤੱਕ ਤੁਹਾਡੇ ਜਿਹੜੀ ਬਿਮਾਰੀਆਂ ਲੱਗਣੀਆਂ ਉਹ ਲੱਗ ਗਈਆਂ, ਜਾਂ ਫਿਰ ਤੁਹਾਡਾ ਤੁਸੀਂ ਮੈਂਟਲੀ ਓਨੇ ਫੋਕਸਡ ਨਹੀਂ ਹੈਗੇ, ਔਰ ਵੀ ਕਈ ਸਾਰੀ ਲਾਈਫ ਸਟਾਈਲ ਡਿਜ਼ੀਜ਼ਾਂ ਉਹ ਲੱਗ ਗਈਆਂ। ਉਦੋਂ ਬਾਅਦ ਤੁਸੀਂ ਕਹੋ ਮੈਂ 1 ਸਾਲ 6 ਮਹੀਨੇ YOGA ਕਰਕੇ ਠੀਕ ਕਰ ਲੂੰਗਾ, ਇਦਾਂ ਨਹੀਂ ਹੁੰਦਾ ਹੈ ਨਾ। ਤੁਸੀਂ ਬੱਚੇ ਨੂੰ ਸ਼ੁਰੂ ਤੋਂ ਸਿਖਾਓ, ਉਹਨੂੰ ਗਰੋ ਹੋਣ ਦਿਓ। ਇਹ ਜਿੱਦਾਂ ਇੱਕ ਫੁੱਲ ਹੁੰਦਾ ਉਹਨੂੰ
ਹੁਣ ਤਾਂ ਵੈਸੇ ਵੀ ਦੇਖੋ, ਹੁਣ ਜਿਹੜੇ ਇੱਕ ਯਾਨੀ ਕਿ ਪੂਰੇ ਸਾਲ ਦੇ ਵਿੱਚ ਇੱਕ ਦਿਨ ਤੈਅ ਕਰਤੇ ਵੀ ਇੰਟਰਨੈਸ਼ਨਲ YOGA, ਤੇ ਉਸੇ ਦਿਨ ਹੀ ਉਸ ਤੋਂ 2-4 ਦਿਨ ਪਹਿਲਾਂ ਪ੍ਰੈਕਟਿਸ ਜੀ ਕਰਾਉਂਦੇ ਆ ਬੱਚਿਆਂ ਨੂੰ, ਤੇ ਉਸ ਦਿਨ ਆਪਾਂ ਯਾਨੀ ਕਿ YOGA ਕਰ ਲੈਂਦੇ ਆ।
ਇਹ ਗਲਤ ਹੈ ਨਾ। ਤੁਸੀਂ ਜਰਮਨੀ ਨੂੰ, ਬਹੁਤ ਸਾਰੇ ਇਹੋ ਜਿਹੇ ਕੰਟਰੀਜ਼ ਹੈ, ਜਿੱਦਾਂ one of them is Germany, ਉੱਥੇ ਤੁਸੀਂ ਦੇਖੋਗੇ ਲੋਕ ਇੰਨੇ ਅਵੇਅਰ ਹੈ, ਉੱਥੇ ਸਟੂਡੈਂਟਸ ਨਹੀਂ, ਉੱਥੇ ਸਾਰੇ ਟੀਚਰਸ ਨੇ। ਉਹ ਸਾਰੇ ਕੋਈ 200 ਆਵਰਸ ਦਾ ਕੋਰਸ ਕੀਤਾ ਹੋਇਆ ਤੇ ਕੋਈ 300 ਆਵਰਸ ਦਾ ਕੋਰਸ ਕੀਤਾ ਹੋਇਆ, ਤੇ ਹਰੇਕ ਇੰਨਾ ਡੇਲੀ ਉਹਨਾਂ ਦੀ ਲਾਈਫ ਦਾ ਰੂਟੀਨ ਹੈ ਵੀ YOGA ਕਰਨਾ ਹੀ ਕਰਨਾ ਹੈ।
ਤਾਂ ਹੀ ਉਹ ਕਿੰਨਾ ਖੁਸ਼ਹਾਲ ਕੰਟਰੀ ਹੈ। ਯੂਰਪ ਦੇ ਬਹੁਤ ਸਾਰੇ ਕੰਟਰੀ ਹੈ, ਪੂਰੀ ਦੁਨੀਆ 'ਚ। ਆਪਣੀ ਆਦਤਾਂ ਗਲਤ ਪੈ ਗਈਆਂ, ਅਸੀਂ ਵੈਸਟਰਨ ਤੋਂ ਸਾਰੀ ਮਾੜੀ ਚੀਜ਼ਾਂ ਲੈ ਰਹੇ ਹਾਂ।
ਅੱਛਾ, ਇਹਦੇ ਨਾਲ ਇੱਕ ਇਹ ਵੀ ਚੀਜ਼ ਮੈਂ ਜਾਣਨਾ ਚਾਹੁੰਦਾ ਵੀ ਖਾਣ ਪੀਣ ਤੇ YOGA ਦੇ ਵਿੱਚ ਕੋਈ ਉਹ ਹੈਗਾ ਵੀ ਵਿੱਚ ਗੈਪ ਹੋਵੇ, ਜਾਂ ਖਾਣ ਤੋਂ ਪਹਿਲਾਂ ਕਰੋ ਜਾਂ ਬਾਅਦ ਚ ਕਰੋ, ਜਾਂ ਮਾਰਨਿੰਗ ਉੱਠ ਕੇ ਕਰ ਲਓ ਜਾਂ ਸੌਣ ਤੋਂ ਪਹਿਲਾਂ, ਜਾਂ ਕੁਛ ਇਹੋ ਜਿਹਾ?
ਦੇਖੋ, ਬਹੁਤ ਸਾਰੀ ਤੁਹਾਨੂੰ ਟੈਕਨੀਕਸ ਦੱਸੀਆਂ ਜਾਂਦੀਆਂ, ਬਟ ਜੇ ਤੁਸੀਂ ਮੈਥੋਂ ਪੁੱਛਦੇ ਹੋ ਐਜ਼ ਅ YOGA ਐਕਸਪਰਟ, ਮੈਂ ਹਮੇਸ਼ਾ ਕਹਿਣਾ YOGA ਕਰਨ ਦਾ ਸਭ ਤੋਂ ਵਧੀਆ ਜਿਹੜਾ ਟਾਈਮ ਹੈਗਾ ਉਹ ਹੈਗਾ ਸਵੇਰੇ ਖਾਲੀ ਪੇਟ, ਅਰਲੀ ਮਾਰਨਿੰਗ।
ਜੀ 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 ਜੀ
ਉਹ ਵੀ ਸਵੇਰ ਦਾ ਮਤਲਬ 9 ਵਜੇ ਨਹੀਂ, <laughs> ਸਵੇਰ ਦਾ ਮਤਲਬ ਮੇਰਾ ਹੈਗਾ 5 ਵਜੇ, 6 ਵਜੇ, ਹੈ ਨਾ, ਜਿਹਨੂੰ ਆਪਾਂ ਬ੍ਰਹਮ ਮਹੂਰਤ ਕਹਿ ਦਿੰਦੇ।
ਹਾਂਜੀ,
ਉਸ ਟਾਈਮ ਅਲੱਗ ਹੀ ਵਾਈਬਸ ਹੁੰਦੀ ਹੈ ਨਾ, ਪੋਜ਼ਿਟਿਵਿਟੀ ਹੁੰਦੀ ਹੈ, ਦਿਮਾਗ ਖਾਲੀ ਹੁੰਦਾ। ਦਿਨ 'ਚ ਤਾਂ ਆਪਾਂ ਇੰਨੇ ਲੋਕਾਂ ਨਾਲ ਮਿਲਦੇ ਹਾਂ, ਇੰਨੇ ਭੱਜ ਜਾਂਦੇ ਹਾਂ, ਫਿਰ ਉਹ ਬਚਦਾ ਹੀ ਕੁਝ ਨਹੀਂ, ਧਿਆਨ ਹੀ ਨਹੀਂ ਓਨਾ ਲੱਗਦਾ।
ਬਿਲਕੁਲ ਬਿਲਕੁਲ। ਅੱਛਾ, ਤੁਸੀਂ ਕਿਤਾਬਾਂ ਵੀ ਲਿਖੀਆਂ, ਤੁਹਾਡੇ ਬਾਰੇ ਮੈਂ ਪੜ੍ਹਿਆ, ਤੇ ਕਿਹੜੀ ਕਿਹੜੀ ਬੁੱਕਸ ਲਿਖੀਆਂ ਆਪਾਂ ਜਿਵੇਂ?
ਮੈਂ ਜੀ I have written 14 books so far, 14 ਕਿਤਾਬਾਂ ਲਿਖੀਆਂ ਹੁਣ ਤੱਕ।
ਜੀ
ਮੈਂ ਲਿਖਣਾ ਸ਼ੁਰੂ ਕੀਤਾ ਸੀ ਰੋਮਾਂਟਿਕ ਨੋਵਲਸ ਤੋਂ, ਉਹਦੇ ਬਾਅਦ ਮੈਂ ਐਂਥੋਲੋਜੀਜ਼ ਵੀ ਲਿਖੀ, ਰੋਮਾਂਟਿਕ ਥ੍ਰਿਲਰਸ ਵੀ ਲਿਖੇ, but after a certain time I got shifted to biographies and autobiographies.
ਜੀ
ਜਿਹੜੀ ਵੀ ਸ਼ਖਸੀਅਤ ਹੈਗੀ ਹੈ ਵੱਡੀ ਵੱਡੀ, ਜਾਂ ਬਿਜ਼ਨਸਮੈਨ ਹੈਗੇ ਹੈ ਜਾਂ ਸਪੋਰਟਸ ਪਰਸਨ ਹੈਗੇ ਆ, ਉਹਨਾਂ ਦੀ ਬਾਇਓਗ੍ਰਾਫੀਜ਼ ਜਾਂ ਆਟੋਬਾਇਓਗ੍ਰਾਫੀਜ਼ ਲਿਖੀਆਂ, ਜਿੱਦਾਂ ਦਾ ਗ੍ਰੇਟ ਜਿਵੇਂ ਦਾ ਗ੍ਰੇਟ ਖਲੀ ਸਾਹਿਬ ਦੀ ਮੈਂ ਬਾਇਓਗ੍ਰਾਫੀ ਲਿਖੀ।
ਜੀ ਜੀ ਹੂੰ ਜਿਵੇਂ ਕਿ? ਓਕੇ, ਤੇ ਗ੍ਰੇਟ ਖਲੀ ਦੇ ਬਾਰੇ ਜੀ ਵੀ ਕਿੱਥੋਂ ਤੁਸੀਂ ਜਾਣਕਾਰੀ ਹਾਸਲ ਕੀਤੀ, ਉਹਨਾਂ ਨੂੰ ਮਿਲੇ ਜਾਂ ਕਿੱਦਾਂ ਤੁਸੀਂ ਪੁੱਛਿਆ, ਜਾਂ ਉਹਨਾਂ ਦਾ ਬਚਪਨ ਜਾਂ ਜਿਵੇਂ ਜੋ ਜੋ ਕੀਤਾ ਲਾਈਫ 'ਚ ਉਹਨਾਂ ਨੇ?
ਅਸੀਂ ਉਹਨਾਂ ਨਾਲ ਰਹੇ। ਅਸੀਂ ਕਿਸੇ ਦੀ ਵੀ ਬਾਇਓਗ੍ਰਾਫੀ ਜਾਂ ਆਟੋਬਾਇਓਗ੍ਰਾਫੀ ਲਿਖਦੇ ਹਾਂ ਤੇ ਸਾਨੂੰ ਉਹਨਾਂ ਨਾਲ ਟਾਈਮ ਬਿਤਾਉਣਾ ਪੈਂਦਾ, ਪੂਰਾ ਇਨ ਐਂਡ ਆਊਟ ਉਹਨੂੰ ਜਾਣਨਾ ਪੈਂਦਾ, ਉਹ ਬੰਦਾ ਕਿੱਦਾਂ ਉੱਠਦਾ ਹੈ, ਕੀ ਖਾਂਦਾ ਪੀਂਦਾ ਹੈ, ਕੀ ਸੋਚਦਾ ਹੈ, ਉਹਦੇ ਪਰਸਪੈਕਟਿਵ ਕੀ ਹੈ, ਸੋਚਣਾ ਕੀ ਹੈ ਧਰਮ ਦੇ ਬਾਰੇ, ਪੋਲਿਟਿਕਸ ਬਾਰੇ, ਹੈ ਨਾ, ਹਰ ਚੀਜ਼ ਦੇ ਬਾਰੇ।
ਅੱਛਾ, ਉਹਨਾਂ ਦੇ ਨਾਲ। ਹਾਂ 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 ਹਾਂ। ਨਹੀਂ, ਇਹ ਇੰਟਰਸਟ ਕਿੱਥੋਂ ਜਾਗਿਆ ਵੀ ਹਾਂ ਵੀ ਕਿਸੇ ਬਾਰੇ ਇੱਦਾਂ ਲਿਖ, ਉਹ ਪੁੱਛੋ ਉਹਨੂੰ ਤੇ ਲਿਖੋ?
ਦੇਖੋ, ਟਾਈਮ ਦੇ ਨਾਲ ਨਾਲ ਨਾ ਜਿੱਦਾਂ ਵੀ ਗਰੋ ਕਰਦੇ ਆ as a human being, as a person, ਤੇ ਇੰਟਰਸਟ ਤੁਹਾਡੇ ਚੇਂਜ ਹੁੰਦੇ ਰਹਿੰਦੇ ਆ।
ਫਿਰ ਤੁਸੀਂ ਤਾਂ ਬੈਂਕਰਸ ਵੀ ਹੋ, ਯਾਨੀ ਕਿ ਬੈਂਕ 'ਚ ਵੀ ਜੌਬ ਕਰਦੇ ਹੋ, ਤੇ ਕਿੱਦਾਂ ਤੁਸੀਂ ਇਹਨੂੰ ਟਾਈਮ ਨੂੰ ਆਪਣੇ ਡਿਵਾਈਡ ਕਰਦੇ ਹੋ ਵੀ YOGA ਵੀ ਕਰਨੀ ਸੀ, ਖਾਣੀ ਵੀ ਹੈ ਤੇ ਫਿਰ ਰਾਈਟਿੰਗ ਵੀ ਕਰਨੀ ਹੈ?
ਹਾਂਜੀ, ਦੇਖੋ, ਮੈਨੂੰ ਲੱਗਦਾ ਵੀ ਮੈਂ ਜ਼ਿੰਦਗੀ 'ਚ ਨਾ ਇੱਕ ਕੰਮ ਕਰਨ ਨਹੀਂ ਆਇਆ।
ਹੂੰ
ਸ਼ੁਰੂ।
ਥੋੜਾ ਲਾਊਡ ਬੋਲਿਓ।
ਅੱਛਾ।
ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਮੈਂ ਕੋਈ ਇੱਕ ਕੰਮ ਨਹੀਂ ਕਰਨ ਆਇਆ ਹੈਗਾ ਵੀ ਮੈਂ ਇੱਕ ਕੰਮ ਨੂੰ ਚਿਪਕ ਕੇ ਰਹਿ ਜਾਣਾ।
ਹੂੰ ਹੂੰ ਹੂੰ
ਮੈਂ ਜ਼ਿੰਦਗੀ ਬਿਤਾਣੀ ਨਹੀਂ ਹੈਗੀ, ਜੀਣੀ ਹੈ।
ਹੂੰ
ਇਸ ਕਰਕੇ ਮੈਂ ਆਪਣੇ ਆਪ ਨੂੰ ਨਾ ਇੱਕ ਐਡਵੈਂਚਰਰ ਮੰਨਦਾ, ਇੱਕ ਐਕਸਪਲੋਰਰ ਮੰਨਦਾ ਵੀ ਮੈਂ ਜ਼ਿੰਦਗੀ ਦੇ ਹਰੇਕ ਪਹਿਲੂ ਨੂੰ ਜਾਣਨਾ ਹੈ, ਸਿੱਖਣਾ ਹੈ। ਇਸ ਕਰਕੇ ਮੈਂ ਆਪਣੇ ਵਾਸਤੇ ਕੁਝ ਇਹ ਤੈਅ ਨਹੀਂ ਕੀਤਾ ਵੀ ਮੈਂ ਸਿਰਫ ਇਹੀ ਕਰਨਾ ਹੈ ਜਾਂ ਇਹ ਨਹੀਂ ਕਰਨਾ।
ਹੂੰ ਹੂੰ। ਨਹੀਂ, ਬਚਪਨ 'ਚ ਤੁਸੀਂ ਸੋਚਿਆ ਸੀਗਾ ਵੀ ਮੈਂ ਲਿਖਾਂਗਾ ਵੀ ਤੇ YOGA ਵੀ ਕਰਾਂਗਾ?
ਨਾ ਜੀ, ਨਾ ਨਾ।
ਬਚਪਨ 'ਚ ਕੀ ਬਣਦੇ ਰਿਹਾ, ਤੁਹਾਡੇ ਪੇਰੈਂਟਸ ਨੇ ਕੀ ਕਿਹਾ ਸੀਗਾ ਵੀ ਤੁਹਾਨੂੰ ਆਹ ਜੌਬ ਕਰਨੀ ਹੈ ਜਾਂ ਕੀ ਬਣਾਉਣਾ ਹੈ, ਵੀ ਜਿਵੇਂ ਹੁੰਦਾ ਹੈ?
ਦੇਖੋ, ਮੈਂ ਬਹੁਤ ਨਾ ਛੋਟੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ।
ਜੀ
ਪੇਰੈਂਟਸ ਦਾ ਕੋਈ ਵਿਜ਼ਨ ਹੀ ਨਹੀਂ ਸੀ, ਨਾ ਮੇਰਾ ਕੋਈ ਵਿਜ਼ਨ ਸੀ।
ਜੀ। ਹੂੰ
ਇਹ ਤਾਂ ਮੈਂ ਕਹਿੰਦਾ ਮੇਰੇ ਤੇ ਬਹੁਤ ਮਿਹਰ ਰਹੀ ਹੈ ਰੱਬ ਦੀ, ਪਰਮਪਿਤਾ ਪਰਮਾਤਮਾ ਦੀ, ਵੀ ਉਹਨੇ ਪਤਾ ਨਹੀਂ ਮੇਰਾ ਕਦੋਂ ਹੱਥ ਫੜਿਆ, ਕਦੋਂ ਮੈਨੂੰ ਅੱਗੇ ਖਿੱਚਿਆ ਤੇ ਸਭ ਕੁਝ ਉਹੀ ਕਰਵਾਉਂਦਾ ਗਿਆ ਤੇ ਮੈਂ ਕਰਦਾ ਗਿਆ ਬਸ।
ਨਹੀਂ, ਫਿਰ ਵੀ ਕਿਸੇ ਕਿਸੇ ਤੋਂ ਤਾਂ ਤੁਹਾਨੂੰ ਮਿਲਿਆ ਹੀ ਹੋਊਗਾ ਵੀ ਮੈਂ।
ਬਸ ਲਾਈਫ ਜਿੱਦਾਂ ਚਲਾਉਂਦੀ ਹੈ, ਅੱਜ ਵੀ ਮੈਂ ਇਹੀ ਕਹਿਣਾ ਵੀ ਮੈਂ ਕੋਈ ਪਲਾਨ ਬਣਾ ਕੇ ਨਹੀਂ ਚੱਲਦਾ ਹੈਗਾ।
ਹੂੰ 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 ਹੂੰ
ਮੈਂ ਸਿਰਫ ਜਿੱਦਾਂ ਲਾਈਫ ਮੈਨੂੰ ਲੈ ਕੇ ਜਾ ਰਹੀ ਹੈ, ਮੈਂ ਬਸ ਉਸ 'ਚ ਇੰਜੋਏ ਕਰਦਾ। ਬਸ ਮੇਰੀ ਇੱਕ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਵੀ ਕੰਮ ਮੈਂ ਕਰਾਂ, ਉਹ 100% ਕਰਾਂ।
ਹੂੰ
ਜਿਹੜੇ ਵੀ ਮੂਮੈਂਟ 'ਚ ਮੈਂ ਹੈਗਾ, ਹੁਣ ਤੁਹਾਡੇ ਨਾਲ ਬੈਠਾ, ਇਸ ਨੂੰ 100% ਦੇਵਾਂ।
ਜੀ।
ਇਹ ਤੋਂ ਅੱਗੇ, ਇਹ ਤੋਂ ਪਿੱਛੇ ਕੀ ਹੋਇਆ, ਇਹ ਤੋਂ ਬਾਅਦ ਕੀ ਹੋਣਾ, ਉਹਦੇ ਬਾਰੇ ਨਹੀਂ ਸੋਚਣਾ। ਇਹ ਮੇਰਾ ਲਾਈਫ ਦਾ ਸਿੰਪਲ ਜਿਹਾ ਫੰਡਾ ਹੈ ਖੁਸ਼ ਰਹਿਣ ਵਾਸਤੇ, ਤੇ ਇਹੀ ਮੈਂ ਲੋਕਾਂ ਨੂੰ ਕਹਿਣਾ।
ਨਹੀਂ, ਖਾਣ ਪੀਣ ਦੇ ਜਿਵੇਂ YOGA ਦੇ ਨਾਲ ਕੋਈ ਹੈਗਾ ਵੀ ਆਹ ਖਾਓ, ਆਹ ਨਾ ਖਾਓ?
ਦੇਖੋ, ਬਹੁਤ ਸਾਰੀ ਚੀਜ਼ਾਂ ਜਿਹੜੀ ਆਪਾਂ ਗਲਤ ਕਰ ਰਹੇ ਹਾਂ।
ਹੂੰ ਹੂੰ
ਜਿੱਦਾਂ ਮੈਂ ਆਯੁਰਵੇਦਾ ਵੀ ਪੜ੍ਹਿਆ ਬੀਇੰਗ ਅ ਡਾਈਟੀਸ਼ੀਅਨ, ਤੇ ਅੱਛਾ ਖਾਣਾ ਬਹੁਤ ਜ਼ਰੂਰੀ ਹੈ, ਖਾਣੇ ਦੀ ਵੈਰਾਈਟੀ ਹੋਣਾ ਬਹੁਤ ਜ਼ਰੂਰੀ ਹੈ।
ਜੀ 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 ਜੀ। ਹੂੰ,
ਜੇ ਮੈਂ punjabi ਫੈਮਿਲੀਜ਼ ਦੀ ਗੱਲ ਕਰਾਂ, ਤੁਸੀਂ ਦੇਖੋਗੇ ਇੱਥੇ ਨਾ ਬੜਾ ਪਰਟੀਕੂਲਰ ਆਪਾਂ ਖਾਣੇ ਵਾਸਤੇ ਨਾ, ਬਸ ਇਹੀ ਖਾਣਾ।
ਬਿਲਕੁਲ ਬਿਲਕੁਲ।
ਬਾਹਰ ਵੀ ਜਾਂਦੇ ਹਾਂ ਤਾਂ ਸਿਰਫ ਕਵਾਂਗੇ ਵੀ ਦਾਲ ਮੱਖਣੀ ਲਿਆਓ, ਹੈ ਨਾ, ਨਾਨ ਲਿਆਓ ਜੀ, ਤੇ ਇੱਕ ਪਨੀਰ ਦੀ ਆਈਟਮ ਲਿਆਓ ਤੇ ਖਾਣਾ ਹੋ ਗਿਆ।
ਹੂੰ ਹੂੰ
ਹਮੇਸ਼ਾ ਵਿਆਹ 'ਚ ਵੀ ਜਾਵਾਂਗੇ, ਦੇਖਾਂਗੇ ਸਭ ਕੁਝ ਖਾਵਾਂਗੇ, ਐਂਡ 'ਚ ਇਹੀ। ਸਾਡੇ ਖਾਣੇ 'ਚ ਵੈਰਾਈਟੀ ਥੋੜ੍ਹੀ ਜਿਹੀ ਘੱਟ ਹੈ।
ਬਰੇ
ਤੇ ਮੈਂ ਇਹੀ ਕਹਿੰਦਾ ਵੀ ਸਭ ਕੁਝ ਖਾਓ। ਤੇ ਆਯੁਰਵੇਦਾ 'ਚ ਤਾਂ ਹਾਲਾਂਕਿ ਹੋਰ ਵੀ ਬਹੁਤ ਕੁਝ ਹੈ, ਲਾਈਕ ਬੀਇੰਗ ਅ ਡਾਈਟੀਸ਼ੀਅਨ ਅਸੀਂ ਦੱਸਦੇ ਹਾਂ ਵੀ ਤੁਹਾਨੂੰ ਫਰੂਟਸ ਜ਼ਰੂਰ ਖਾਣੇ ਚਾਹੀਦੇ, ਜਿਹੜਾ ਆਪਾਂ ਕਦੇ ਕਦਾਰ ਹੀ ਖਾਂਦੇ ਹਾਂ, ਹੈ ਨਾ, ਜਦਕਿ ਉਹ ਤੁਹਾਡੀ ਨੈਸੈਸਿਟੀ ਹੈ, ਤੁਹਾਡੇ ਮਾਈਕਰੋ ਨਿਊਟ੍ਰੀਸ਼ਨ ਨਹੀਂ ਪੂਰਾ ਹੁੰਦਾ।
ਹੂੰ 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 ਬਿਲਕੁਲ ਬਿਲਕੁਲ।
ਆਪਣਾ ਜ਼ੋਰ ਰਹਿੰਦਾ ਚਪਾਤੀਆਂ ਤੇ ਬਸ ਵੀ, ਹੈ ਨਾ, ਦਿਨ ਵੀ ਚਪਾਤੀ, ਰਾਤ ਨੂੰ ਵੀ ਚਪਾਤੀ, ਸਵੇਰੇ ਵੀ ਚਪਾਤੀ, ਇਹ ਨਹੀਂ ਕਰਨਾ ਹੈਗਾ।
ਹੂੰ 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 ਤੇ
ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਚੀਜ਼ਾਂ ਹੈ, ਬਹੁਤ ਸਾਰੀ ਲੋਕਾਂ 'ਚ ਮਿਥਸ ਵੀ ਹੈਗੇ ਇਹਦੇ ਨਾਲ ਜੁੜੇ ਹੋਏ ਹੈਗੇ ਖਾਣੇ ਦੇ ਨਾਲ।
ਅੱਛਾ ਜੀ, ਯੂਥ ਲਈ ਕੀ ਸੰਦੇਸ਼ ਦਿਓਗੇ ਤੁਸੀਂ ਵੀ ਕਿੱਦਾਂ ਉਹ ਆਪਣੇ ਟਾਈਮ ਨੂੰ ਡਿਵਾਈਡ ਕਰੇ, ਵੀ ਕਿੱਦਾਂ YOGA ਵੀ ਕਰੇ ਸ਼ੁਰੂ ਤੋਂ ਤੇ ਬਾਕੀ ਸਟੱਡੀ ਵੀ ਕਰੇ ਤੇ ਇਹਨੂੰ ਨਾਲ ਲਾਈਫ, ਪੂਰੀ ਲਾਈਫ ਚਲਾਵੇ ਵੀ, ਕਿੱਦਾਂ ਇਹਨੂੰ ਮੈਨੇਜ ਕਿਵੇਂ ਕਰ ਸਕਦਾ ਉਹ?
ਦੇਖੋ, ਯੂਥ ਨੂੰ ਮੇਰਾ ਸਿਰਫ ਇੱਕੋ ਹੀ ਸੰਦੇਸ਼ ਹੈ, ਲਿਵ ਇਨ ਦਾ ਪ੍ਰੈਜ਼ੈਂਟ।
ਹੂੰ,
ਜਿਹੜਾ ਬੰਦਾ ਇਸ ਮੂਮੈਂਟ ਨੂੰ ਜੀ ਰਿਹਾ ਨਾ, ਉਹਦਾ ਫਿਊਚਰ ਤਾਂ ਬਣ ਹੀ ਜਾਣਾ।
ਹੂੰ,
ਬਟ ਜਿਹੜਾ ਬੰਦਾ ਲਮਕਿਆ ਹੋਇਆ ਨਾ, ਜਾਂ ਤਾਂ ਪਾਸਟ 'ਚ ਜਾਂ ਫਿਰ ਫਿਊਚਰ 'ਚ, ਉਹਨੇ ਕਿਤੇ ਨਹੀਂ ਪਹੁੰਚਣਾ। ਇਸ ਕਰਕੇ ਸਾਰਿਆਂ ਕੋਲ 24 ਘੰਟੇ ਆ, ਸਾਰਿਆਂ ਕੋਲ ਓਨਾ ਹੀ ਟਾਈਮ ਹੈ, ਸਾਰਿਆਂ ਨੂੰ ਰੱਬ ਨੇ ਸੇਮ ਚੀਜ਼ ਦਿੱਤੀ ਹੈ, ਉਹੀ ਦੋ ਅੱਖਾਂ ਦੋ ਹੱਥ, ਹੈ ਨਾ।
ਬਿਲਕੁਲ।
ਬਟ ਕੁਝ ਲੋਕ ਬਹੁਤ ਉੱਪਰ ਚਲੇ ਜਾਂਦੇ ਹੈ, ਕੁਝ ਲੋਕ ਕਿਤੇ ਵੀ ਨਹੀਂ ਪਹੁੰਚ ਪਾਉਂਦੇ।
ਹੂੰ,
ਕਿਉਂ? ਰਿਸੋਰਸ ਤਾਂ ਸਾਰਿਆਂ ਕੋਲ ਸੇਮ ਹੈ, ਫੈਮਲੀਜ਼, ਪੈਸਾ ਇਹ ਅਲੱਗ ਹੋ ਸਕਦਾ ਹੈ, ਬਟ ਜਿਹੜਾ ਕੁਦਰਤ ਦਾ ਦਿੱਤਾ ਹੋਇਆ ਉਹ ਸਾਰਿਆਂ ਨੂੰ ਸੇਮ ਹੈ। ਸਿਰਫ ਕਰਦੇ ਕੀ ਹੈ, ਜਿਹੜੇ ਸਪੈਸ਼ਲ ਬੰਦੇ ਆ ਉਹ ਸਪੈਸ਼ਲ ਕੰਮ ਕਰਦੇ, ਕੰਮ ਉਹੀ ਹੈ ਬਟ ਉਹਨੂੰ ਸਪੈਸ਼ਲ ਤਰੀਕੇ ਨਾਲ ਕਰਦੇ ਆ। ਉਹ ਆਪਣੇ ਜਿਹੜਾ ਸਮਾਂ ਹੈ ਉਹਨਾਂ ਕੋਲ, ਜਿਹੜਾ ਟਾਈਮ ਹੈ, ਉਹਨੂੰ ਵਧੀਆ ਤਰੀਕੇ ਨਾਲ ਆਪਣੇ ਆਪ ਤੇ ਇਨਵੈਸਟ ਕਰਦੇ। ਤੇ ਆਪਣਾ ਯੂਥ ਕਿੱਥੇ ਲੱਗਿਆ ਹੋਇਆ ਆਪਾਂ ਨੂੰ ਪਤਾ ਹੈ, ਜਾਂ ਤਾਂ ਰੀਲਸ ਦੇਖਣ 'ਚ ਲੱਗਿਆ ਹੋਇਆ ਹੈ, ਹੈ ਨਾ, ਮਿਊਜ਼ਿਕ ਵੀ ਨੂੰ ਪੈਸ਼ਨ ਨਾਲ ਨਹੀਂ, ਬਸ ਕੁਝ ਵੀ ਆ ਰਿਹਾ ਹੈ ਨਾ, ਟਾਈਮ ਵੇਸਟ ਕਰਨ ਤੇ ਲੱਗਿਆ ਹੋਇਆ।
ਬਿਲਕੁਲ ਸਹੀ ਗੱਲ ਹੈ।
ਤੇ ਐਦਾਂ ਉਹ ਕੁਝ ਨਹੀਂ ਬਣ ਸਕਦੇ। ਜੇ ਕੁਝ ਬਣਨਾ ਹੈ ਤਾਂ ਕੁਝ ਸਪੈਸ਼ਲ ਕਰਨਾ ਵੀ ਪੈਣਾ।
ਬਹੁਤ ਬਹੁਤ ਸ਼ੁਕਰੀਆ ਬੰਸਲ ਜੀ। ਤਾਂ ਯੂਥ ਲਈ ਖਾਸ ਸੰਦੇਸ਼ ਹੈ ਵੀ ਪ੍ਰੈਜ਼ੈਂਟ ਦੇ ਵਿੱਚ ਜੀਓ ਤੇ ਪੂਰੇ ਆਨੰਦ ਨਾਲ ਜੀਓ ਤੇ ਨਾਲ ਨਾਲ ਆਪਣੀ ਸਟੱਡੀ ਤੇ ਧਿਆਨ ਰੱਖੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।